ਸਿੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸੱਤਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ ਦੇ ਸਾਡੇ 11 ਪਾਠ ਅਸੀਂ ਸਮਾਪਤ ਕਰ ਚੁੱਕੇ ਹਨ ਤੇ ਅੱਜ ਦਾ ਨਵਾਂ ਵਿਸ਼ਾ ਹਰਿਆਣਾ ਰਾਜ, ਪਾਠ ਨੰਬਰ 12 ਆ ਇੱਕ ਲੇਖ ਹੈ, ਇਹਦੇ ਲੇਖਕ ਹਨ ਧਨੀ ਰਾਮ ਚਾਤ੍ਰਿਕ। ਅੱਜ ਦਾ ਸਾਡਾ ਵਿਸ਼ਾ ਸੀ ਹਰਿਆਣਾ ਰਾਜ, ਪਾਠ ਨੰਬਰ 12, ਲੇਖਕ ਹਨ ਧਨੀ ਰਾਮ ਚਾਤ੍ਰਿਕ ਦੇ ਪਾਠ ਦਾ ਨਾਮ ਸੀ ਹਰਿਆਣਾ ਰਾਜ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਹਰਿਆਣਾ ਰਾਜ। ਹਰਿਆਣਾ ਸ਼ਬਦ ਦਾ ਜ਼ਿਕਰ ਵੇਦ ਗ੍ਰੰਥਾਂ ਵਿੱਚ ਵੀ ਆਉਂਦਾ ਹੈ। ਜਿਹੜੇ ਵੇਦ ਗ੍ਰੰਥ ਹੈ, ਉਹਨਾਂ ਦੇ ਵਿੱਚ ਵੀ ਸਾਡੇ ਹਰਿਆਣੇ ਦਾ ਨਾਮ ਆਉਂਦਾ ਸੀ। ਕਿਹੜਾ? ਹਰਿਆਣੇ ਦਾ। ਵੇਦਾਂ ਗ੍ਰੰਥਾਂ ਵਿੱਚ ਵੀ ਹਰਿਆਣਾ ਦਾ ਨਾਮ ਪੜ੍ਹਿਆ ਜਾਂਦਾ ਸੀ। ਹਰਿਆਣਾ ਈ ਨਾਮ, ਬਈ ਹਰਿਆਣੇ ਦਾ ਈ ਨਾਮ ਰੱਖਣ ਬਾਰੇ ਵੀ ਕਈ ਮਤ ਹਨ। ਬਈ ਹਰਿਆਣਾ ਦਾ ਈ ਨਾਮ ਰੱਖਣ ਬਾਰੇ ਲੋਕਾਂ ਦੇ ਵੱਖਰੇ ਵੱਖਰੇ ਮਤ ਹਨ, ਲੋਕਾਂ ਦੇ ਬਾਰੇ ਵੱਖਰੇ ਵੱਖਰੇ ਮਤ ਹਨ। ਕੀ ਇਹ ਹਰਿਆ ਭਰਿਆ ਇਲਾਕਾ ਹੋਣ ਕਾਰਨ, ਕੀ ਵੀ ਹਰਾ ਭਰਾ ਇਲਾਕਾ ਸੀ, ਇਹਦੇ ਕਾਰਨ ਇਹਦਾ ਨਾਮ ਹਰਿਆਣਾ ਪਿਆ। ਬਈ ਇਹਦਾ ਨਾਮ ਕੀ? ਹਰਿਆਣਾ ਪਿਆ। ਪੰਜਾਬ ਦੇ ਪੁਨਰਗਠਨ ਤੋਂ ਬਾਅਦ ਇਹ ਵੱਖਰੇ ਰਾਜ ਦੇ ਰੂਪ ਵਿੱਚ, ਜਦੋਂ ਪੰਜਾਬ ਤੇ ਹਰਿਆਣਾ ਦਾ ਪੁਨਰਗਠਨ ਹੋਇਆ ਸੀ ਤੇ ਇਹ ਵੱਖਰੇ ਰਾਜ ਵਿੱਚ ਕੀ ਹਰਿਆਣੇ ਦੀ ਸਥਾਪਨਾ, ਜਦੋਂ ਪੰਜਾਬ ਤੇ ਹਰਿਆਣੇ ਦੇ ਪੁਨਰਗਠਨ ਤੋਂ ਬਾਅਦ ਇੱਕ ਵੱਖਰੇ ਰਾਜ ਦੇ ਰੂਪ ਵਿੱਚ ਹਰਿਆਣੇ ਦੀ ਸਥਾਪਨਾ 1 ਨਵੰਬਰ 1966 ਵਿੱਚ ਹੋਈ। ਹਰਿਆਣਾ ਦੀ ਸਥਾਪਨਾ ਕਦੋਂ ਹੋਈ? 1 ਨਵੰਬਰ 1966 ਵਿੱਚ ਹੋਈ। ਹਰਿਆਣੇ ਦਾ ਇਤਿਹਾਸ ਬੜਾ ਗੌਰਵਪੂਰਨ ਹੈ। ਕਿਹੜਾ? ਕਿੱਥਾਂ? ਕਿਹੜਾ? ਹਰਿਆਣੇ ਦਾ ਇਤਿਹਾਸ ਵੱਡਾ ਗੌਰਵਪੂਰਨ ਹੈ। ਮਹਾਭਾਰਤ ਦਾ ਯੁੱਧ ਹਰਿਆਣੇ ਦੀ ਧਰਤੀ ਤੇ ਹੀ ਹੋਇਆ। ਤੁਸੀਂ ਜਾਣਦੇ ਸੀ ਜੀ, ਕੌਰਵ ਤੇ ਪਾਂਡਵ ਤੇ ਚਾਚੇ ਤਾਇਆਂ ਦੇ ਭਰਾ ਸੀ, ਉਹਨਾਂ ਦੇ ਵਿੱਚ ਰਾਜ ਨੂੰ ਲੈ ਕੇ ਵੱਡਾ ਯੁੱਧ ਹੋਇਆ ਸੀ। ਉਹ ਯੁੱਧ ਕਿੱਥੇ ਹੋਇਆ ਸੀ? ਸਾਡੇ ਹਰਿਆਣਾ ਰਾਜ ਦੀ ਧਰਤੀ ਤੇ ਹੋਇਆ ਸੀ। ਕੌਰਵਾਂ ਦੇ ਪਾਂਡਵਾਂ ਦਾ ਯੁੱਧ, ਜਿਹੜਾ ਕੁਰੂਕਸ਼ੇਤਰ ਨਾਮ ਦੀ ਥਾਂ ਹੈ, ਇਹ ਉੱਥੇ ਆ ਯੁੱਧ ਹੋਇਆ ਸੀ, ਜਿਹੜਾ ਕੌਰਵਾਂ ਤੇ ਪਾਂਡਵਾਂ ਵਿੱਚ। ਤੇ ਵੀ ਮਹਾਭਾਰਤ ਦਾ ਯੁੱਧ ਵੀ ਹਰਿਆਣਾ ਦੀ ਧਰਤੀ ਤੇ ਹੀ ਹੋਇਆ। ਇਹ ਪ੍ਰਸਿੱਧ ਯੁੱਧ ਕਿੱਥੇ? ਕੁਰੂਕਸ਼ੇਤਰ ਦੀ ਧਰਤੀ ਤੇ ਲੜਿਆ ਗਿਆ ਸੀ। ਕਿੱਥੇ? ਕੁਰੂਕਸ਼ੇਤਰ ਦੀ ਧਰਤੀ ਤੇ। ਅਤੇ ਇੱਥੇ ਹੀ, ਕਿੱਥੇ? ਹਰਿਆਣਾ ਦੇ ਭਗਵਾਨ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ। ਵੇਖੋ ਜੀ, ਹਰਿਆਣਾ ਦਾ ਯੁੱਧ ਵੀ, ਸੌਰੀ, ਮਹਾਭਾਰਤ ਦਾ ਯੁੱਧ ਕਿੱਥੇ? ਹਰਿਆਣਾ ਦੀ ਧਰਤੀ ਦੇ ਕੁਰੂਕਸ਼ੇਤਰ ਨਾਮ ਦੀ ਥਾਂ ਤੇ ਲੜਿਆ ਗਿਆ ਸੀ।
ਇੱਥੇ ਹੀ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਗੀਤਾ ਦਾ ਉਪਦੇਸ਼ ਦਿੱਤਾ ਗਿਆ ਸੀ। ਉਹ ਕਿੱਥੋਂ ਦਿੱਤਾ ਸੀ ਬਈ? ਇਹ ਜੋ ਕੁਰੂਕਸ਼ੇਤਰ ਦੇ ਨਾਲ ਹੀ ਲੱਗਦਾ ਇੱਕ ਪਿੰਡ ਸੀ, ਜਿਹੜਾ ਨਾਮ ਸੀ ਜੋਤੀਸਰ। ਜੋਤੀਸਰ, ਜਿਹੜੇ ਪੇਵੇ ਨੂੰ ਸੜਕ ਜਾਂਦੀ ਹੈ, ਉੱਥੇ ਪਿੰਡ ਪੈਂਦਾ ਜੋਤੀਸਰ। ਉੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ। ਉਹਦੇ ਬਾਅਦ ਹੋਰ ਕੀ ਹੋਇਆ ਸੀ? ਵੇਖੋ ਜੀ, ਸਾਡੀ ਆਜ਼ਾਦੀ ਦੀ ਪਹਿਲੀ ਲੜਾਈ 1857 ਈਸਵੀ ਦੇ ਵਿਦਰੋਹ ਸਮੇਂ, ਬਈ ਆਜ਼ਾਦੀ ਦੀ ਪਹਿਲੀ ਲੜਾਈ 1857 ਈਸਵੀ ਦੇ ਵਿਦਰੋਹ ਸਮੇਂ ਵੀ ਹਰਿਆਣੇ ਦੇ, ਕਿੱਥੇ? ਹਰਿਆਣੇ ਰਾਜ ਦੇ ਹਜ਼ਾਰਾਂ ਲੋਕਾਂ ਨੇ ਆਪਣੀ ਸ਼ਹੀਦੀ ਦਿੱਤੀ ਸੀ। ਜਦੋਂ ਆਜ਼ਾਦੀ ਦੀ ਪਹਿਲੀ ਲੜਾਈ ਹੋਈ, ਕਦੋਂ? 1857 ਵਿੱਚ ਹਰਿਆਣਾ ਦੇ ਹਜ਼ਾਰਾਂ ਲੋਕਾਂ ਨੇ ਆਪਣੀ ਸ਼ਹੀਦੀ ਇਹ ਲੜਾਈ ਵਿੱਚ ਦਿੱਤੀ ਸੀ। ਹੋਰ ਕੀ ਹੋਇਆ ਸੀ? ਹਰਿਆਣਾ ਅਤੇ ਪੰਜਾਬ ਦੀ ਸਾਂਝੀ ਰਾਜਧਾਨੀ ਤੇ ਹਰਿਆਣਾ ਤੇ ਪੰਜਾਬ ਦੀ ਦੋਨੋਂ ਸਟੇਟਾਂ ਦੀ, ਦੋਨੋਂ ਰਾਜਿਆਂ ਦੀ ਇੱਕੋ ਰਾਜਧਾਨੀ ਸੀ। ਕਿਹੜੀ? ਚੰਡੀਗੜ੍ਹ। ਹਰਿਆਣਾ ਤੇ ਪੰਜਾਬ ਦੀ ਸਾਂਝੀ ਰਾਜਧਾਨੀ ਕਿਹੜੀ ਹੈ? ਚੰਡੀਗੜ੍ਹ। ਹਰਿਆਣਾ ਵਿੱਚ 22 ਜ਼ਿਲ੍ਹੇ ਸਨ। ਕਿੰਨੇ? 22 ਜ਼ਿਲ੍ਹੇ ਸਾਡੇ ਹਰਿਆਣੇ ਵਿੱਚ। ਹਰਿਆਣਾ ਦੇ ਗੁਆਂਢ ਵਿੱਚ ਪੰਜਾਬ, ਦਿੱਲੀ, ਰਾਜਸਥਾਨ, ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਉੱਤਰਾਖੰਡ ਹਨ। ਹਰਿਆਣਾ ਦੇ ਜਿਹੜੇ ਨਾਲ ਲੱਗਦੇ ਨਾ, ਇਹ ਜਿਹੜੇ ਨਾਲ ਲੱਗਦੇ ਗੁਆਂਢੀ, ਗੁਆਂਢੀ ਜਿਹਨਾਂ ਨੂੰ ਕੀ ਕਹਿੰਦੇ, ਗੁਆਂਢੀ ਸਟੇਟ, ਗੁਆਂਢੀ ਰਾਜ ਕਿਹੜੇ ਕਿਹੜੇ ਦੇ? ਹਰਿਆਣਾ ਦੇ ਗੁਆਂਢ ਵਿੱਚ ਨਾਲ ਲੱਗਦੇ ਕਿਹੜੇ ਕਿਹੜੇ ਸਟੇਟ ਹਨ? ਇਹ ਪੰਜਾਬ, ਦਿੱਲੀ ਜਿਹੜੀ ਭਾਰਤ ਦੀ ਰਾਜਧਾਨੀ ਸੀ, ਰਾਜਸਥਾਨ, ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ, ਇਹ ਹਰਿਆਣੇ ਦੇ ਗੁਆਂਢ ਹਨ। ਰਾਜ ਦਾ ਕੁੱਲ ਖੇਤਰਫਲ ਕਿਤਨਾ ਸੀ? 44,212 ਵਰਗ ਕਿਲੋਮੀਟਰ ਹਰਿਆਣੇ ਦਾ ਕੁੱਲ ਖੇਤਰਫਲ ਇਹਦਾ, ਹਰਿਆਣੇ ਦਾ। ਇਸ ਦੇ ਉੱਤਰ ਵੱਲ ਸ਼ਿਵਾਲਿਕ ਦੀ ਪਹਾੜੀਆਂ। ਕਿਹੜੀ? ਹਰਿਆਣਾ ਦੇ ਉੱਤਰ ਵੱਲ ਸ਼ਿਵਾਲਿਕ ਦੀ ਪਹਾੜੀਆਂ ਤੇ ਦੱਖਣ ਵੱਲ ਅਰਾਵਲੀ ਦੀ ਪਹਾੜੀਆਂ ਨੂੰ ਛੱਡ ਕੇ ਬਾਕੀ ਇਲਾਕਾ ਮੈਦਾਨੀ ਹਰਿਆਣਾ ਦਾ। ਉੱਤਰ ਵੱਲ ਤੋਂ ਕਿਹੜੀ? ਸ਼ਿਵਾਲਿਕ ਦੀ ਪਹਾੜੀਆਂ ਤੇ ਦੱਖਣ ਵੱਲ ਕਿਹੜੀ ਪਹਾੜੀਆਂ? ਅਰਾਵਲੀ ਦੀ ਪਹਾੜੀਆਂ ਨੂੰ ਛੱਡ ਕੇ ਬਾਕੀ ਇਲਾਕਾ ਕਿਹੜਾ ਸੀ? ਮੈਦਾਨੀ ਹੈ। ਰਾਜ ਦਾ ਜ਼ਿਆਦਾਤਰ ਖੇਤਰ ਕਿਹੜਾ ਸੀ? ਸਮਤਲ ਹੈ। ਕਿਹੜਾ? ਸਮਤਲ ਹੈ। ਬਈ ਸਾਡਾ ਅੱਜ ਦਾ ਵਿਸ਼ਾ ਇਹ ਹਰਿਆਣਾ ਰਾਜ ਦਾ ਜਿਹੜਾ ਪਾਠ ਨੰਬਰ 12 ਸੀ, ਇਹ ਕਿਤਾਬ ਦੂਜਾ ਪੜਾਅ ਸੱਤਵੀਂ ਜਮਾਤ ਦਾ, ਇਹ ਜਿੰਨਾ ਅੱਜ ਦਾ ਵਿਸ਼ਾ ਇੱਥੇ ਹੀ ਸਮਾਪਤ ਹੋਇਆ ਸੀ। ਹਰਿਆਣਾ ਰਾਜ ਦੇ ਬਾਰੇ ਹੋਰ ਵੱਖਰੇ ਵੱਖਰੇ ਪ੍ਰਸ਼ਨਾਂ ਦੇ ਨਾਲ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਮਿਲਾਂਗਾ। ਅੱਜ ਦੇ ਲਈ ਇੰਨਾ ਹੀ ਕਾਫੀ। ਅੱਜ ਦੀ ਕੱਖਿਆ ਨੂੰ ਵੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕरें, ਸ਼ੇਅਰ ਕरें, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕरें ਜੀ।